ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਆਏ ਆ ਅਮਰੀਕ ਕੋਲੇ ਸਰਦੂਲਗੜ੍ਹ ਦੇ ਵਿੱਚ, ਬਾਈ ਨੇ ਬੈੱਡ ਮੇਕਰ ਮਸ਼ੀਨ ਬਣਾਈ ਹੈ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਇਹ ਮਸ਼ੀਨ ਕੀ ਕੀ ਚੀਜ਼ ਬੀਜਦੀ ਹੈ, ਇਹਦੇ ਬਾਰੇ ਦੱਸੋ।
ਇਹ ਬੈੱਡ ਤੇ ਬਿਜਾਈ ਕਰਦੇ ਜੀ। ਸਭ ਤੋਂ ਪਹਿਲਾਂ ਤਾਂ ਇਹਦਾ ਬੈੱਡ ਦਾ ਬੈੱਡ ਤੇ ਬਿਜਾਈ ਕਰਨ ਦਾ ਫਾਇਦਾ ਇਹ ਆ, ਪਾਣੀ ਦੀ ਬਹੁਤ ਵੱਡੀ ਬਚਤ ਆ ਜੀ।
ਠੀਕ ਹੈ ਜੀ।
ਫਿਰ ਇਹਦੇ ਵਿੱਚ ਬੀਜੀ ਹੋਈ ਫਸਲ ਡਿੱਗਦੀ ਨਹੀਂ ਜੀ।
ਠੀਕ ਹੈ।
ਇਹਨੇ ਨੀਚੇ ਤੋਂ ਪਾਣੀ ਲੈਣਾ ਜੀ।
ਠੀਕ ਹੈ।
ਆਮ ਜਿਹੜੀ ਆਪਾਂ ਫਸਲ ਬੀਜਦੇ ਆ ਉੱਪਰੋਂ ਪਾਣੀ ਲੈਂਦੀ ਆ, ਇਹਨੇ ਨੀਚੇ ਤੋਂ ਪਾਣੀ ਲੈਣਾ ਜੀ।
ਠੀਕ ਹੈ।
ਜੜ ਬਹੁਤ ਮਜ਼ਬੂਤ ਬਣ ਜਾਂਦੀ ਹੈ ਜੀ। ਨੰਬਰ ਦੋ, ਫਿਰ ਇਹਦੇ ਨਾਲ ਫਸਲ ਕੋਈ ਮਰਜ਼ੀ ਬੀਜੋ ਜੀ, ਕਣਕ, ਨਰਮਾ, ਗਵਾਰ, ਸਰੋਂ, ਬਾਜਰੀ, ਮੂੰਗ, ਮੋਠ, ਛੋਲੇ, ਮੱਕੀ, ਤਿਲ, ਮਟਰ, ਮੂੰਗਫਲੀ, ਜਿਹੜਾ ਮਰਜ਼ੀ ਫਸਲ ਬੀਜ ਸਕਦੇ ਜੀ ਆਪਾਂ।
ਬੈਕ ਤੋਂ ਦਿਖਾ ਦੀ ਬਾਈ। ਹੂੰ। ਮੰਨ ਲਓ ਬੈੱਡ ਬੈੱਡ ਤੇ ਆਪਾਂ ਕੋਈ ਵੀ ਚੀਜ਼ ਬੀਜ ਸਕਦੇ ਹਾਂ।
ਸਬਜ਼ੀਆਂ ਕੋਈ ਸਬਜ਼ੀਆਂ ਬੀਜਣੀਆਂ, ਸਬਜ਼ੀਆਂ ਵੀ ਬੀਜ ਸਕਦੇ ਹਾਂ ਜੀ, ਕੁਛ ਮਰਜ਼ੀ ਬੀਜੋ ਜੀ ਇਹਦੇ ਨਾਲ।
ਠੀਕ ਹੈ।
ਹਾਂਜੀ।
ਤੇ ਬਾਈ ਇਹਦੇ ਮੰਨ ਲਓ ਅੱ- ਇੱਥੇ ਇੱਥੇ ਰੇਹ ਵਾਲਾ ਆਹ?
ਇਹ ਅੱਗੇ ਖਾਦ ਬੀਜੋ ਜੀ, ਪਿੱਛੇ ਇਹਨੇ ਬਿਜਾਈ ਕਰ ਦੇਣੀ ਹੈ ਜੀ।
ਠੀਕ ਹੈ। ਜਿਹੜੀ ਵੀ ਚੀਜ਼ ਆਪਾਂ ਬੀਜਣੀ ਹੈ।
ਜੋ ਵੀ ਬੀਜਣੀ ਜੀ, ਇਹ ਡਿਸਕਾਂ ਚੇਂਜ ਹੋ ਜਾਂਦੀਆਂ, ਡਿਸਕਾਂ ਲੱਗੀਆਂ।
ਅੱਛਾ, ਆਪਾਂ ਡਿਸਕਾਂ ਦਿਖਾ ਦਈਏ ਮਾੜੀਆਂ ਜਿਹੀਆਂ?
ਹਾਂ ਹਾਂਜੀ, ਦਿਖਾ ਦਿਓ।
ਦਿਖਾ।
ਇਹਦੇ ਵਿੱਚ ਜਿਵੇਂ ਇਹ ਡਿਸਕਾਂ ਆ ਜਾਂਦੀਆਂ ਜੀ, ਇਹ ਸਾਰੀਆਂ ਆਪਾਂ ਅਲੱਗ-ਅਲੱਗ ਦਿੰਨੇ ਆ। ਤੇ ਇਹਦੇ ਨਾਲ ਇਹ ਡਿਸਕਾਂ ਨੇ, ਇਹਨਾਂ ਨਾਲ ਆਪਾਂ ਕਣਕ, ਝੋਨਾ ਕੁਛ ਮਰਜ਼ੀ ਬੀਜ ਸਕਦੇ ਆ।
ਠੀਕ ਹੈ ਜੀ। ਇਹਦੇ ਨਾਲ ਕਣਕ, ਝੋਨਾ।
ਝੋਨਾ ਕੁਛ ਮਰਜ਼ੀ ਬੀਜੋ ਜੀ।
ਠੀਕ ਹੈ।
ਇਹਦੇ ਨਾਲ ਤਿਲ, ਬਾਜਰੀ, ਸਰੋਂ, ਕੁਛ ਮਰਜ਼ੀ ਬੀਜੋ, ਜਿਹੜਾ ਬਰੀਕ ਬੀਜ ਆ ਕੋਈ ਵੀ, ਜਿਵੇਂ ਸਬਜ਼ੀ ਬੀਜਣੀ ਆ, ਗਾਜਰ ਬੀਜਣੀ ਆ, ਮੂਲੀ ਬੀਜਣੀ ਆ, ਜਿਹੜਾ ਬਰੀਕ ਬੀਜ ਆ ਕੁਛ ਮਰਜ਼ੀ ਬੀਜ ਸਕਦੇ ਆ।
ਠੀਕ ਹੈ।
ਇਹਦੇ ਨਾਲ ਅਰਿੰਡ, ਚਣਾ, ਮਟਰ, ਜਿਹੜਾ ਮ- ਮੱਕੀ, ਕੁਛ ਮਰਜ਼ੀ ਬੀਜ ਸਕਦੇ ਹੋ ਇਸ ਇਸ ਡਿਸਕ ਨਾਲ ਜੀ।
ਠੀਕ ਹੈ। ਠੀਕ ਹੈ ਜੀ।
ਇਹ ਡਿਸਕ ਆ ਜਿਹੜੀ ਆਪਣੀ, ਇਹ ਮੂੰਗਫਲੀ ਬੀਜਦੇ ਆ, ਜਿਵੇਂ ਆਪਣੇ ਰਾਜਸਥਾਨ ਦੇ ਵਿੱਚ ਮੂੰਗਫਲੀ ਚੱਲਦੀ ਆ, ਮੂੰਗਫਲੀ ਬੀਜਦੇ ਆ ਜ਼ਿਆਦਾਤਰ।
ਠੀਕ ਹੈ। ਇਹ ਮੂੰਗਫਲੀ ਵਾਲੀ ਆ ਗਈ ਬਾਈ?
ਇਹ ਹਾਂ, ਇਹ ਮੂੰਗਫਲੀ ਬੀਜੂ ਜੀ। ਇਹ ਇਹ ਡਿਸਕ ਆ ਜਿਹੜੀ, ਇਹ ਗਵਾਰ, ਮੂੰਗ, ਮੋਠ ਕੁਛ ਮਰਜ਼ੀ ਬੀਜ ਸਕਦੇ ਹੋ ਜੀ।
ਠੀਕ ਹੈ।
ਜਿਵੇਂ ਗਵਾਰ ਟਾਈਪ ਬੀਜ ਆ ਗਿਆ, ਮੂੰਗੀ ਆ ਗਈ, ਮੋਠ ਆ ਗਈ, ਕੁਛ ਮਰਜ਼ੀ ਆਪਾਂ ਬੀਜ ਸਕਦੇ ਹਾਂ ਜੀ ਇਹਦੇ ਨਾਲ।
ਠੀਕ ਹੈ। ਜੇ ਬਾਈ ਆਪਾਂ ਗੱਲ ਕਰੀਏ ਇਹਨੂੰ ਮਤਲਬ ਚੇਂਜ ਕਰਨ ਤੇ ਕਿੰਨਾ ਕੁ ਟਾਈਮ ਲੱਗਦਾ?
ਸਿਰਫ ਪੰਜ ਤੋਂ ਸੱਤ ਮਿੰਟ ਜੀ।
ਪੰਜ ਤੋਂ ਸੱਤ ਮਿੰਟ।
ਹਾਂਜੀ।
ਇਹਦੇ 'ਚ ਇੱਕ ਨਟ ਹੀ ਆ ਬਸ?
ਇਹਦੇ ਉੱਪਰੋਂ ਬਸ ਇੱਕੋ ਹੀ ਨਟ ਖੋਲਣਾ ਜੀ ਆਪਾਂ।
ਠੀਕ ਹੈ। ਇਹ ਖੋਲ ਕੇ ਡਿਸਕ ਬਦਲੀ ਜਾਂਦੀ ਹੈ।
ਇਹ ਵਾਲਾ ਨਟ ਖੋਲ ਕੇ ਡਿਸਕ ਬਾਹਰ ਆ ਜਾਂਦੀ, ਉਹੀ ਡਿਸਕ ਪੈ ਜਾਂਦੀ ਜੀ।
ਠੀਕ ਹੈ।
ਹਾਂਜੀ।
ਤੇ ਇਹਦਾ ਬਾਈ ਖੁੱਡ ਖੱਡ ਦਾ ਕੋਈ ਅਹ, ਪੋਰ ਤਾਂ ਬੰਦ ਹੁੰਦਾ ਨਹੀਂ ਹੈ ਨਾ?
ਨਹੀਂ, ਬਿਲਕੁਲ ਨਹੀਂ ਜੀ, ਕੋਈ ਪ੍ਰੋਬਲਮ ਨਹੀਂ ਜੀ।
ਉਹ ਡਿਸਕਾਂ ਆ ਗਈਆਂ ਥੱਲੇ ਹਨਾ?
ਪੋਰਬੰਦ ਨੀਚੇ ਡਿਸਕਾਂ ਲਾਈਆਂ ਹੋਈਆਂ, ਨਾ ਭਰਨ ਦੀ ਨਾ ਮੁੱਕਣ ਦੀ ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਹੈ। ਇਹਨੂੰ ਜੇ ਆਪਾਂ ਮੰਨ ਲਓ ਗੰਦ ਪਿੱਲ ਚ ਬੀਜਣਾ, ਬੀਜ ਦੂਗੀ?
ਕਿਤੇ ਮਰਜ਼ੀ ਬੀਜੋ ਜੀ। ਫਿਰ ਨ- ਇਹਦੇ ਤੇ ਇਹ ਨਹੀਂ ਹੈਗਾ ਆਪਾਂ ਨੂੰ ਜ਼ਿਆਦਾ ਜ਼ਮੀਨ ਵਾਹੁਣੀ ਪਊਗੀ, ਉਹ ਵੀ ਪ੍ਰੋਬਲਮ ਖਤਮ ਹੈ ਜੀ।
ਬੇ- ਠੀਕ ਹੈ। ਠੀਕ ਹੈ।
ਦੋ ਵਾਰ ਕਲਟੀਵੇਟਰ ਮਾਰੋ ਚੰਗੀ ਤਰ੍ਹਾਂ, ਬੈੱਡ ਬਣ ਜਾਂਦੇ ਨੇ ਜੀ।
ਠੀਕ ਹੈ।
ਇਹ ਨਹੀਂ ਹੈਗਾ ਵੀ
ਇੱਕ ਬਾਈ ਮੈਂ ਆਹ ਚੀਜ਼ ਦੇਖੀ ਹੈ ਨਾ, ਆਹ ਚੀਜ਼ ਆਪਾਂ ਕਾਹਦੇ ਵਾਸਤੇ ਲਾਈ ਹੈ?
ਇਹ ਚੀਜ਼ ਇਹ ਚੀਜ਼ ਇਹ ਚੀਜ਼ਾਂ ਨੇ ਜਿਹੜੀਆਂ ਜੀ, ਇਹ ਆਪਾਂ ਡਿਸਕਾਂ ਦੀ ਉਚਾਈ ਕਿੰਨੀ ਡੂੰਘਾਈ ਤੇ ਲਾਉਣੀ ਆ, ਕਿਵੇਂ ਕਰਨਾ ਜੀ ਉਸ ਹਿਸਾਬ ਨਾਲ।
ਠੀਕ ਹੈ। ਮੰਨ ਲਓ ਵੀ ਆਹ ਚੀਜ਼ ਡੂੰਘੀ ਕਰਨ ਵਾਸਤੇ।
ਹਾਂਜੀ ਹਾਂ, ਦੇਖੋ ਇਸ ਤੋਂ ਐਡਜਸਟੇਬਲ ਆ ਜੀ। ਇਹਨੂੰ ਐਡਜਸਟ ਕਰਨ ਵਾਸਤੇ ਆਪਾਂ ਕਿੰਨੀ ਡੂੰਘਾਈ ਤੇ ਇਹ ਆਪਾਂ ਪਿੱਛੇ ਦੇ ਪਾਈਪ ਲਾਉਣੇ, ਸੁਹਾਗੇ ਟਾਈਪ ਲਾਉਣੇ ਆ, ਜਿਵੇਂ ਸੁਹਾਗਾ ਹੁੰਦਾ, ਸਾਫ਼ ਕਰਦਾ ਜਾਂਦਾ, ਖੁੱਡ ਦੇ ਉੱਤੇ ਥੋੜੀ ਥੋੜੀ ਮਿੱਟੀ ਪਾਉਂਦਾ ਜਾਂਦਾ ਜੀ।
ਠੀਕ ਹੈ। ਇੱਕ ਨਾ ਅਮਰੀਕ, ਆਹ ਕਾਹਦੇ ਵਾਸਤੇ ਲਾਈ ਆਪਾਂ? ਠੀਕ ਹੈ, ਸਾਫ਼ ਕਰਦਾ ਜਾਂਦਾ। ਠੀਕ ਹੈ।
ਹਾਂਜੀ।
ਤੇ ਕਿੰਨੇ ਵਜਨ ਦੀ ਹੁੰਦੀ ਹੈ ਅਮਰੀਕ?
ਇਹਦੇ ਚ ਲਗਭਗ ਜੀ ਐ ਮੰਨੋ ਵੀ ਪੰਜ ਤੋਂ ਸਾਢੇ ਪੰਜ ਕੁਇੰਟਲ ਵਜ਼ਨ ਹੁੰਦਾ ਜੀ।
ਸਾਢੇ ਪੰਜ ਕੁਇੰਟਲ ਵਜਨ ਹੁੰਦਾ ਇਹ 'ਚ।
ਹਾਂਜੀ ਹਾਂ।
ਤੇ ਕਿੰਨੇ ਐਚ ਪੀ ਦਾ ਜਿਹੜਾ ਟਰੈਕਟਰ ਤੇ ਚੱਲ ਜਾਂਦਾ?
ਇਹਨੂੰ ਐਚਪੀ ਨਾਲ ਕੋਈ ਜ਼ਿਆਦਾ ਫਰਕ ਨਹੀਂ, ਇਹ ਦੋ ਟਾਈਪ ਚ ਬਣਦੀ ਆ ਆਪਣੇ ਕੋਲ, ਇੱਕ ਯੂ ਸ਼ੇਪ ਚ, ਇੱਕ ਬੀ ਸ਼ੇਪ ਚ ਜੀ।
ਠੀਕ ਹੈ।
ਜਿਵੇਂ ਤੇਰਾਂ ਦੇ ਟਾਇਰਾਂ ਵਾਲਾ ਟਰੈਕਟਰ ਹੈਗਾ, ਛੋਟਾ ਟਰੈਕਟਰ, ਉਹਦੇ ਵਾਸਤੇ ਬੀ ਸ਼ੇਪ ਆ ਜੀ। ਜਿਵੇਂ ਵੱਡੇ ਟਰੈਕਟਰ ਨੇ ਜੌਂਡੀਅਰ ਹੋਇਆ ਅੱਠ ਸੌ ਪਚਵੰਜਾ, ਉਹਨਾਂ ਵਾਸਤੇ ਯੂ ਸ਼ੇਪ।
ਠੀਕ ਹੈ।
ਉਹਦੇ ਚ ਕੀ ਫਰਕ ਰਹਿ ਜਾਂਦਾ?
ਠੀਕ ਹੈ।
ਉਹਦੇ ਚ ਖਾਲੀ ਦਾ ਫਰਕ ਰਹਿ ਜਾਂਦਾ ਜੀ।
ਠੀਕ ਹੈ।
ਇਹ ਖਾਲੀ ਚੌੜੀ ਕਰਦੀ ਆ, ਥੋੜੀ ਖਾਲੀ ਭੀੜੀ ਕਰ ਦਿੰਦੀ ਆ, ਬਸ ਇੰਨੇ ਫਰਕ ਆ ਜੀ।
ਠੀਕ ਹੈ। ਠੀਕ ਹੈ। ਤੇ ਬਈ ਇਹਦਾ ਰੇਟ ਕੀ ਰਹਿਣ ਵਾਲਾ?
ਇਹ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਦੇ ਰਹੇ ਹਾਂ ਜੀ।
ਕੋਈ ਸਬਸਿਡੀ ਵਗੈਰਾ ਤਾਂ ਨਹੀਂ ਹੈਗੀ?
ਨਹੀਂ, ਸਬਸਿਡੀ ਕੋਈ ਨਹੀਂ ਹੈ ਜੀ।
ਬਿੱਲ ਆਪਾਂ ਪੱਕੇ ਦੇ ਦਾਂਗੇ?
ਪੱਕਾ ਬਿੱਲ ਜੀ, ਜੀਐਸਟੀ ਵਾਲਾ ਬਿੱਲ ਹੋਊਗਾ, ਕੋਈ ਜੀਐਸਟੀ ਨਹੀਂ ਲੱਤੀ ਅਲੱਗ ਤੋਂ।
ਠੀਕ ਹੈ।
ਹਾਂਜੀ, ਫੁੱਲ ਗਾਰੰਟੀ ਹੋ ਮਸ਼ੀਨ।
ਇੱਕ ਲੱਖ ਤੀਹ ਹਜ਼ਾਰ ਦਾ।
ਹਾਂਜੀ, ਫੁੱਲ ਗਾਰੰਟੀ ਹੋ। ਆਪਾਂ ਇਹਦੇ ਪਿੱਛੇ ਰੂਲਾ ਲਾਇਆ ਹੋਇਆ, ਇਹ ਇਹ ਰੂਲਾ ਬੈੱਡ ਨੂੰ ਪ੍ਰੈਸ ਕਰਦਾ ਜੀ।
ਠੀਕ ਹੈ। ਠੀਕ ਹੈ।
ਜਿਵੇਂ ਆਮ ਆਪਾਂ ਜ਼ਿਆਦਾਤਰ ਮਸ਼ੀਨਾਂ ਹੁੰਦੀਆਂ ਉੱਪਰ ਫੱਟਾ ਲਾ ਦਿੰਦੇ ਆ, ਉਹ ਸਾਈਡਾਂ ਤੋਂ ਬੈੱਡ ਆ ਜਿਹੜਾ ਉਹ ਥੋਥਾ ਰਹਿ ਜਾਂਦਾ ਜੀ।
ਹਾਂ। ਠੀਕ ਹੈ, ਇਹ ਮੰਨ ਲਓ ਬੈੱਡ ਪੱਕਾ ਹੁੰਦਾ ਤੁਰਿਆ ਜਾਂਦਾ ਨਾਲ ਦੀ ਨਾਲ।
ਹਾਂ ਹਾਂ, ਇਹਦੇ ਨਾਲ ਸਾਈਡਾਂ ਤੋਂ ਸਾਈਡਾਂ ਤੋਂ ਬੈੱਡ ਨੂੰ ਇਹ ਚੀਜ਼ ਪ੍ਰੈਸ ਕਰਦੀ ਆ, ਉੱਪਰੋਂ ਇਹ ਚੀਜ਼ ਪ੍ਰੈਸ ਕਰਦੀ ਆ ਆਪਾਂ ਜੀ।
ਠੀਕ ਹੈ।
ਹਾਂਜੀ, ਜਿਹੜਾ ਆਮ ਤੌਰ ਤੇ ਕੀ ਆ, ਆਮ ਉੱਪਰ ਫੱਟਾ ਲਾ ਦਿੰਦੇ, ਚਾਦਰ ਲਾ ਦਿੰਦੇ ਨੇ, ਉਹ ਸਾਈਡਾਂ ਤੋਂ ਬੈੱਡ ਥੋਥਾ ਰਹਿ ਜਾਂਦਾ। ਜਦੋਂ ਆਪਾਂ ਪਾਣੀ ਲਾਉਣੇ ਆ ਇਹਨੂੰ, ਪਹਿਲਾਂ ਪਾਣੀ ਲਾਉਣੇ ਆ, ਉਦੋਂ ਖਾਲੀਆਂ ਜਿਹੜੀਆਂ ਭਰ ਕੇ ਲਾਉਣਾ ਪੈਂਦਾ, ਉਹ ਸਾਈਡਾਂ ਤੋਂ ਬੈੱਡ ਢਲ ਜਾਂਦਾ ਨੀਚੇ ਜੀ, ਤੇ ਬੈੱਡ ਨਹੀਂ ਢਲੂਗਾ।
ਹੂੰ। ਠੀਕ ਹੈ। ਜੇ ਬਈ ਆਪਾਂ ਤਵੀਆਂ ਦੀ ਗੱਲ ਕਰੀਏ, ਇਹ ਆਪਾਂ ਕਿਹੜੀ ਕੁਆਲਿਟੀ ਵਰਤੀ ਆ ਤਵੀ?
ਹਾਂਜੀ, ਇਹ ਸਟੀਲ ਦੀ ਹੈ ਜੀ।
ਠੀਕ ਹੈ।
ਹਾਂ, ਜਿੰਦਲ ਦੀ ਤਵੀ ਹੈ ਜੀ।
ਜਿੰਦਲ ਦੀ ਸਟੀਲ ਆ।
ਹਾਂਜੀ, ਬਿਲਕੁਲ ਜੀ,
ਜੇ ਆਪਣੇ ਕੋਲ ਮੰਨ ਲਓ ਕੋਈ ਕੱਲ ਨੂੰ ਕੋਈ ਬੰਦਾ ਲੈ ਗਿਆ, ਖਰਾਬ ਹੁੰਦੀ ਹੈ, ਕੋਈ ਵੀ ਉਹ ਆਉਂਦੀ ਹੈ ਪ੍ਰੋਬਲਮ, ਆਪਾਂ ਠੀਕ ਕਰ ਦਾਂਗੇ।
ਬਿਲਕੁਲ ਜੀ, ਉੱਥੇ ਸਰਵਿਸ ਹੋਊਗੀ ਸਾਡੀ, ਇਹ ਨਹੀਂ ਹੈਗਾ ਜੀ।
ਠੀਕ ਆ। ਮੇਨ ਗੱਲ ਇਹ ਆ ਬਾਈ ਦੀ ਵੀ ਜੇ ਕੱਲ ਨੂੰ ਕੋਈ ਦਿੱਕਤ ਆਉਂਦੀ ਇਹਦੇ 'ਚ ਤਾਂ ਬਾਈ ਹੋਰੀ ਠੀਕ ਕਰਕੇ ਆਉਣਗੇ ਉੱਥੇ ਜਾ ਕੇ, ਹਨਾ ਬਾਈ?
ਹਾਂਜੀ, ਬਿਲਕੁਲ, ਉੱਥੇ ਸਰਵਿਸ ਮਿਲੂ ਜੀ। ਹਾਂਜੀ, ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਦਿੱਕਤ ਆਉਂਦੀ ਹੈ ਜੀ।
ਠੀਕ ਹੈ।
ਹਾਂਜੀ ਹਾਂ, ਫੁੱਲ ਗਾਰੰਟੀ ਹੋਊ ਮਸ਼ੀਨ ਦੀ ਜੀ।
ਤੇ ਕੋਈ ਮਰਜ਼ੀ ਟਰੈਕਟਰ ਮਗਰ ਪਾ ਲਓ, ਕੋਈ ਇਹਨੂੰ ਦਿੱਕਤ ਨਹੀਂ ਹੈ ਨਾ?
ਨਹੀਂ, ਕੋਈ ਦਿੱਕਤ ਨਹੀਂ ਜੀ।
ਠੀਕ ਹੈ।
ਹਾਂਜੀ, ਜੇ ਕੱਲ ਨੂੰ ਆਪਾਂ ਦੁਬਾਰਾ ਉਹਨਾਂ ਬੈੱਡਾਂ ਦੇ ਵਿੱਚ ਬੈੱਡਾਂ ਦੇ ਉੱਤੇ ਫਸਲ ਬੀਜਤੀ, ਆਪਾਂ ਸਪਰੇਅ ਕਰਨੀ ਆ, ਰੇਹ ਪਾਉਣੀ ਆ, ਕੁਝ ਵੀ ਕਰਨਾ, ਸਾਡਾ ਸਾਈਜ਼ ਆ ਜਿਹੜਾ ਇਹ ਖਾਲੀਆਂ ਦਾ, ਖਾਲੀਆਂ ਦੇ ਵਿੱਚ ਟਰੈਕਟਰ ਆਪਾਂ ਦੁਬਾਰਾ ਵੀ ਚਲਾ ਸਕਦੇ ਹਾਂ,
ਹਾਂ। ਠੀਕ ਹੈ। ਠੀਕ ਹੈ, ਮੰਨ ਲਓ ਖਾਲੀਆਂ ਢਾਉਣ ਦੀ ਲੋੜ ਨਹੀਂ।
ਨਾ ਢਾਉਣ ਦੀ ਲੋੜ ਨਹੀਂ ਜੀ। ਜਾਂ ਜਿਵੇਂ ਆਪਾਂ ਉਹਨਾਂ ਬੈੱਡਾਂ ਦੇ ਉੱਤੇ ਹੀ ਦੁਬਾਰੇ ਫਸਲ ਬੀਜਣੀ ਆ ਤਾਂ ਬੀਜ ਸਕਦੇ ਆ, ਇਹ ਨਹੀਂ ਹੈਗਾ ਵੀ ਆਪਾਂ ਦੁਬਾਰੇ ਬੈੱਡ ਢਾਓ ਬੀਜੋ, ਉਹ ਕੰਮ ਨਹੀਂ।
ਠੀਕ ਹੈ। ਲਓ ਵੀ ਮਿੱਤਰੋ, ਤੁਹਾਨੂੰ ਇੱਕ ਚੀਜ਼ ਦਿਖਾਤੀ ਤਾਂ ਸੰਦ ਬਾਈ ਬਹੁਤ ਬਣਾਉਂਦਾ, ਥੋੜਾ ਲੁਕਿਆ ਬੈਠਾ ਇਹ ਇੱਥੇ ਸਰਦੂਲਗੜ੍ਹ ਦੇ ਵਿੱਚ। ਮਤਲਬ ਸੰਦਾਂ ਦੀ ਦੁਨੀਆ ਸਰਦੂਲਗੜ੍ਹ ਹੀ ਆ ਗਈ ਕਹਿਣ ਦਾ ਭਾਵ ਆ। ਇੱਥੇ ਬਾਈ ਨੇ ਬਹੁਤ ਵਧੀਆ ਵਧੀਆ ਚੀਜ਼ਾਂ ਬਣਾਈਆਂ ਹੋਈਆਂ ਨੇ, A to Z genuine ਚੀਜ਼ ਬਣਾਉਂਦਾ ਬਾਈ, ਹਨਾ ਬਾਈ?
ਹਾਂਜੀ, ਬਿਲਕੁਲ, ਸਾਰਾ ਮਾਲ ਇੱਕ ਨੰਬਰ ਹੋਊਗਾ।
ਕੋਈ ਚੀਜ਼ ਮਾੜੀ ਨਹੀਂ ਬਣਾਉਣੀ।
ਬਿਲਕੁਲ ਨਹੀਂ ਜੀ, ਨਾ ਕੋਈ ਨਹੀਂ ਜੀ, ਸਾਰਾ ਆਪਣਾ ਆਪਦਾ ਮੈਨੂਫੈਕਚਰ, ਬਿਲਕੁਲ ਜੀ, ਸਾਰਾ ਮੈਨੂਫੈਕਚਰ ਆਪ ਕਰਦੇ ਆ।
ਬਾਕੀ ਆਪਾਂ ਰੈਡੀਮੇਡ ਕੋਈ ਚੀਜ਼ ਵਰਤਦੇ ਨਹੀਂ, ਆਪਾਂ ਆਪ ਬਣਾਉਣੇ ਆ। ਠੀਕ ਆ। A to Z ਸੰਦ ਬਣਾਉਂਦਾ ਬਾਈ, ਹਲ ਤੋਂ ਲੈ ਕੇ ਤਵੀਆਂ, ਕਰਾਹ, ਜਿੰਦਰਾ, ਹਨਾ ਬਾਈ?
ਹਾਂ ਬਿਲਕੁਲ ਜੀ, ਜੇ ਤਵੀ ਵਾਲਾ ਜਿੰਦਰਾ ਲੈ ਲਓ, ਸਿੰਪਲ ਜਿੰਦਰਾ, ਹੈਂਡਲ ਵਾਲਾ ਲੈ ਲਓ, ਕਲਟੀਵੇਟਰ ਲੈ ਲਓ, ਮਸ਼ੀਨਾਂ, ਸਾਰੀਆਂ ਚੀਜ਼ਾਂ ਆਪਣੀਆਂ ਆਪਣੇ।
ਹਾਂ। ਤੇ ਇੱਕ ਬਾਈ ਆਪਾਂ ਡਿਸਕਾਂ ਵਾਲੀ ਉਹ ਬਣਾਈ ਸੀ ਜ਼ੀਰੋ ਡੱਲ, ਹਨਾ?
ਹਾਂਜੀ ਬਿਲਕੁਲ ਜੀ, ਹਾਂ ਉਹ ਵੀ ਬਹੁਤ ਵਧੀਆ ਚੱਲੀ ਜੀ
ਠੀਕ ਹੈ। ਤੇ ਬਾਈ ਜੇ ਕਿਸੇ ਮੇਰੇ ਵੀਰ ਨੇ ਲੈਣੀ ਹੈ ਇਹ ਮਸ਼ੀਨ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ ਬਾਈ ਅਮਰੀਕ ਦਾ, ਤੇ ਗੱਲ ਕਰ ਲਿਓ। ਸਰਦੂਲਗੜ੍ਹ ਖਾਲਸਾ ਐਗਰੀਕਲਚਰ।
ਐਗਰੀਕਲਚਰ ਵਾਸਤੇ। ਹਾਂਜੀ,
ਤੇ ਆ ਬਾਈ ਇੱਥੋਂ ਦਿਖਾ ਦੀ ਟੈਗ ਬਾਈ ਦਾ। ਸਬਸਿਡੀ ਅਪਰੂਵਡ ਤਾਂ ਹੈ ਨਹੀਂ, ਹੈ ਨਾ ਬਾਈ ਇਹ?
ਨਹੀਂ ਸਬਸਿਡੀ ਹੈ ਨਹੀਂ ਜੀ। ਆਪਾਂ ਦੇਖੋ ਕੋਈ ਵੀ ਸੰਦ ਕਿਸੇ ਵੀ ਕਸਟਮਰ ਨੂੰ ਝੂਠ ਮਾਰ ਕੇ ਨਹੀਂ ਦੇਵਾਂਗੇ ਵੀ ਸਬਸਿਡੀ ਹੈ ਜੀ, ਐ ਜੇ ਆ ਉਹ, ਆਪਾਂ ਕਦੇ ਵੀ ਕਿਸੇ ਨਾ ਕੀਤਾ ਨਾ ਹੀ ਕਰਨਾ ਕਿਸੇ ਕਸਟਮਰ ਨਾਲ ਜੀ।
ਠੀਕ ਹੈ। ਠੀਕ ਹੈ ਬਾਈ। ਲਓ ਵੀ ਮੇਰੇ ਵੀਰੋ, ਜੇ ਕਿਸੇ ਨੇ ਲੈਣੀ ਹੈ ਇਹ ਮਸ਼ੀਨ ਤਾਂ ਬਾਈ ਨਾਲ ਗੱਲ ਕਰ ਲਿਓ। ਖੇਤੀਬਾੜੀ ਦਾ ਕੋਈ ਵੀ ਸੰਦ ਲੈਣਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਤੇ ਸੰਦ ਲੈ ਲਿਓ, ਸਰਦੂਲਗੜ੍ਹ ਆ ਜਾਓ।